ਰਸ਼ੀਅਨ ਸਾਇੰਟਿਸਟ ਹੋਇਆ ਅਲੈਗਜ਼ੈਂਡਰ ਚਿਜ਼ੇਵਸਕੀ, ਜਿਹਨੇ ਹੈਲੀਓਬਾਇਓਲੋਜੀ ਦਾ ਸਿਧਾਂਤ ਦਿੱਤਾ। ਮਤਲਬ ਕਿ ਸੋਲਰ ਐਕਟੀਵਿਟੀਜ਼ ਜਾਂ ਕੋਈ ਵੀ ਕਾਸਮੈਟਿਕ ਐਨਰਜੀ ਜਿਹੜੀ ਹੈਗੀ ਆ ਬ੍ਰਹਿਮੰਡ ਦੇ ਵਿੱਚ, ਉਹ ਮਨੁੱਖੀ ਗਤੀਵਿਧੀਆਂ ਨੂੰ ਪ੍ਰਭਾਵਿਤ ਕਰਦੀ ਹੈ। ਤੇ ਅਲੈਗਜ਼ੈਂਡਰ ਚਿਜ਼ੇਵਸਕੀ ਨੇ ਪੰਜ ਸੌ ਈਸਾ ਪੂਰਬ ਤੋਂ ਲੈ ਕੇ ਉੱਨੀ ਸੌ ਬਾਈ ਤੱਕ ਜਿਹੜੀ ਸਟੱਡੀ ਕੀਤੀ, ਉਹਨੇ ਰਿਸਰਚ ਵਰਕ ਕੀਤਾ ਤੇ ਉਹਨੇ ਜਿਹੜਾ ਡੇਟਾ ਕੱਢਿਆ, ਉਹਨੇ ਅਨੁਮਾਨ ਲਗਾਇਆ ਕਿ ਜਦੋਂ ਸੂਰਜ ਆਪਣੇ ਗਿਆਰਾਂ ਸਾਲ ਦੇ ਜਿਹੜਾ ਪੀਕ ਤੇ ਹੁੰਦਾ, ਗਿਆਰਾਂ ਸਾਲ ਦਾ ਲੋ ਪੀਰੀਅਡ ਹੁੰਦਾ, ਗਿਆਰਾਂ ਸਾਲ ਦਾ ਪੀਕ ਹੁੰਦਾ ਗਾ, ਜਦੋਂ ਉਹ ਪੀਕ ਤੇ ਹੁੰਦਾ, ਸੋਲਰ ਐਕਟੀਵਿਟੀਜ਼, ਸੋਲਰ ਫਲੇਅਰਸ ਹੁੰਦੀਆਂ ਨੇ, ਤਾਂ ਧਰਤੀ ਦੇ ਉੱਤੇ ਬਹੁਤ ਸਾਰੀਆਂ ਬਿਮਾਰੀਆਂ ਫੈਲਦੀਆਂ ਨੇ ਜਾਂ ਵਾਰਸ ਹੁੰਦੀਆਂ ਨੇ। ਪਹਿਲੇ ਵਿਸ਼ਵ ਯੁੱਧ ਦੇ ਨਾਲ ਵੀ ਉਹਨੇ ਕਾਫੀ ਸਾਰੀਆਂ ਐਕਟੀਵਿਟੀਜ਼ ਨੋਟ ਕੀਤੀਆਂ, ਜਿਨ੍ਹਾਂ ਤੇ ਉਹਨੇ ਰਿਸਰਚ ਵਰਕ ਕੀਤਾ। ਜਿਹੜਾ ਸੋ ਉੱਨੀ ਸੌ ਬਿਆਲੀ ਦੇ ਵਿੱਚ ਉਸ ਨੂੰ ਸੋਵੀਅਤ ਯੂਨੀਅਨ ਵੱਲੋਂ ਕੈਦ ਕਰ ਦਿੱਤਾ ਗਿਆ, ਅੱਠ ਸਾਲ ਦੀ ਉਹਨੂੰ ਕੈਦ ਕੀਤੀ ਗਈ, ਕਿਉਂਕਿ ਜਿਹੜੀ ਰਸ਼ੀਅਨ ਫਿਲੋਸਫੀ ਹੈਗੀ, ਉਹ ਇਹ ਕਦੇ ਵੀ ਮੰਨਣ ਲਈ ਤਿਆਰ ਨਹੀਂ ਹੈਗੀ ਕਿ ਕੋਈ ਬਾਹਰੀ ਸ਼ਕਤੀ ਕੋਈ ਰੈਵੋਲੂਸ਼ਨ ਲਿਆ ਸਕਦੀ ਹੈਗੀ। ਤਾਂ ਉਹਨੂੰ ਕੈਦ ਕਰ ਦਿੱਤਾ ਗਿਆ, ਅੱਠ ਸਾਲ ਦੀ ਕੈਦ ਦਿੱਤੀ ਗਈ। ਦੋ ਹਜ਼ਾਰ ਉੱਨੀ ਤੋਂ ਲੈ ਕੇ ਹੁਣ ਵੀ ਜਿਹੜਾ ਸੋਲਰ ਹਾਈ ਪੀਕ ਵਾਲਾ ਪੀਰੀਅਡ ਚੱਲ ਰਿਹਾ ਦੋ ਹਜ਼ਾਰ ਉੱਨੀ ਤੋਂ ਲੈ ਕੇ ਦੋ ਹਜ਼ਾਰ ਤੀਹ ਤੱਕ, ਤਾਂ ਦੋ ਹਜ਼ਾਰ ਉੱਨੀ ਦੇ ਵਿੱਚ ਕੋਵਿਡ ਉੱਨੀ ਬਿਮਾਰੀ ਆਈ ਸੀਗੀ, ਤਾਂ ਹੋਰ ਵੀ ਜਿਹੜੀਆਂ ਹੁਣ ਇਸ ਵੇਲੇ ਜੰਗ ਯੁੱਧ ਚੱਲ ਰਹੇ ਨੇ ਦੁਨੀਆ ਦੇ ਵਿੱਚ। ਤੁਹਾਡਾ ਇਸ ਬਾਰੇ ਕੀ ਕਹਿਣਾ, ਕਮੈਂਟ ਕਰਕੇ ਜ਼ਰੂਰ ਦੱਸੋ।